ਰੱਬਾ ਕਾਹਨੂੰ ਵੈਰ ਕਮਾਉਨਾ, ਬਣ ਕੇ ਪਾਣੀ ਕਹਿਰ ਕਮਾਉਨਾ। ਬੁੱਕਲ ਵਿੱਚ ਨਿਆਣੇ ਰੋਂਦੇ, ਪੇਟੀ ਦੇ ਵਿੱਚ ਸਿਰਹਾਣੇ ਰੋਂਦੇ। ਨਵੀਂ ਬਹੂ ਦੇ ਸੂਟ ਸੰਭਾਲੇ, ਸਣੇ ਮਹਿੰਦਰਾ ਗਲ ਗਏ ਫਾਲੇ। ਪੁੱਤਾਂ ਵਾਂਗੂੰ ਪਸ਼ੂ ਜੋ ਪਾਲੇ, ਗੰਧਲਾ ਪਾਣੀ ਲੈ ਗਿਆ ਨਾਲੇ। ਬਾਪੂ ਗੱਲ ਕੋਈ ਖਾਸ ਨਹੀਂ ਕਰਦਾ, ਪਾਠੀ ਸਿੰਘ ਰਹਿਰਾਸ ਨਹੀਂ ਕਰਦਾ। ਫਸਲਾਂ ਦੀ ਨਿਗਹਿਦਾਰੀ ਮੁੱਕ ਗਈ, ਅੱਜ ਕੱਲ੍ਹ ਮੈਂ ਅਰਦਾਸ ਨਹੀਂ ਕਰਦਾ। ਮੁੰਡਿਆਂ ਦੇ ਬੁਲਟ ਨਹੀਂ ਸੁਣਦੇ, ਕੁੜੀਆਂ ਕਾਲਜ ਜਾਣੋਂ ਹਟੀਆਂ। ਲੰਗਰ ਦਾ ਤਾਂ ਤੋੜਾ ਨਹੀਂ, ਪਰ ਮਾਵਾਂ ਰੋਟੀ ਖਾਣੋਂ ਹਟੀਆਂ। ਫਿਰ ਕਿਵੇਂ ਕਹਿ ਦਾਂ ਤੂੰ ਖੈਰ ਕਮਾਉਨਾ, ਅੰਮ੍ਰਿਤ ਵੇਲੇ ਜ਼ਹਿਰ ਕਮਾਉਨਾ। ਰੱਬਾ ਕਾਹਨੂੰ ਵੈਰ ਕਮਾਉਨਾ, ਬਣ ਕੇ ਪਾਣੀ ਕਹਿਰ ਕਮਾਉਨਾ।